ਇੱਕ ਬੰਦਾ ਬਹੁਤ ਭਗਤੀ ਕਰਦਾ ਹੁੰਦਾ ਸੀ। ਉਸਦੀ ਭਗਤੀ ਤੋਂ ਖੁਸ਼ ਹੋ ਕੇ ਪਰਮਾਤਮਾ ਪ੍ਰਗਟ ਹੋ ਜਾਂਦਾ ਗਾ। ਪਰਮਾਤਮਾ ਉਹਨੂੰ ਕਹਿੰਦਾ ਹੈ ਕਿ ਜਾ ਭਗਤਾ, ਜੋ ਤੇਰੇ ਦਿਲ 'ਚ ਹੈ ਇੱਕ ਇੱਛਾ ਮੰਗ ਲਾ, ਤੇਰੀ ਮੈਂ ਪੂਰੀ ਕਰ ਦੂੰ। ਉਹ ਉਹ ਕਹਿੰਦਾ ਠੀਕ ਆ, ਮੈਂ ਇੱਕ ਵਾਰੀ ਘਰੇ ਜਾ ਕੇ ਆਉਣਾ। ਉਹ ਘਰੇ ਜਾਂਦਾ, ਘਰੇ ਜਾ ਕੇ ਦੇਖਦਾ ਕਿ ਉਹਦੀ ਮਾਂ ਨੂੰ ਦਿਖਦਾ ਨਹੀਂ ਹੁੰਦਾ। ਉਹਦੀ ਮਾਂ ਕਹਿੰਦੀ ਮੇਰੇ ਲਈ ਅੱਖਾਂ ਮੰਗ ਲੈ ਪੁੱਤ। ਉਹ ਜਦੋਂ ਫੇਰ ਕਮਰੇ 'ਚੋਂ ਬਾਹਰ ਆਉਂਦਾ, ਉਹਦੀ ਘਰ ਵਾਲੀ ਖੜ੍ਹੀ ਹੁੰਦੀ ਹੈ। ਉਹਦੀ ਘਰ ਵਾਲੀ ਕਹਿੰਦੀ ਹੈ, ਕਹਿੰਦੀ ਆਪਣੇ ਔਲਾਦ ਹੈ ਨਹੀਂ, ਤੁਸੀਂ ਔਲਾਦ ਮੰਗ ਲਓ। ਘਰੋਂ ਬਾਹਰ ਜਾਂਦਾ ਤਾਂ ਉਹ ਸੋਚਦਾ ਕਿ ਯਾਰ ਸੋਨਾ ਚਾਂਦੀ ਮੰਗ ਲੈਣਾ, ਘਰ ਦੀ ਗਰੀਬੀ ਦੂਰ ਹੋ ਜਾਏਗੀ। ਫਿਰ ਉਹ ਰਸਤੇ 'ਚ ਜਾਂਦਾ ਜਾਂਦਾ ਉਹਨੂੰ ਰਸਤੇ 'ਚ ਉਹਦਾ ਗੁਰੂ ਮਿਲ ਜਾਂਦਾ। ਜਦੋਂ ਉਹਨੂੰ ਗੁਰੂ ਮਿਲਦਾ, ਗੁਰੂ ਕਹਿੰਦਾ ਹਾਂ ਭਗਤਾ, ਕੀ ਹੋ ਗਿਆ ਤੈਨੂੰ? ਉਹ ਐਂ ਕਰਕੇ ਸਾਰੀ ਗੱਲ ਸਮਝਾਉਂਦਾ ਉਹਨੂੰ, ਗੁਰੂ ਨੂੰ ਦੱਸਦਾ ਕਿ ਐਂ ਕਰਕੇ ਮੇਰੀ ਭਗਤੀ ਤੋਂ ਖੁਸ਼ ਹੋ ਕੇ ਪਰਮਾਤਮਾ ਪ੍ਰਗਟ ਹੋਏ ਨੇ, ਉਹਨੇ ਮੈਨੂੰ ਇੱਕ ਇੱਛਾ ਪੂਰੀ ਕਰਨ ਲਈ ਕਿਹਾ। ਉਹ ਸਾਰੀ ਸਿਚੁਏਸ਼ਨ ਫੇਰ ਦੱਸਦਾ ਉਹਨੂੰ। ਤਾਂ ਗੁਰੂ ਗੁਰੂ ਕਹਿੰਦਾ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੈਨੂੰ ਮੈਂ ਦੱਸਦਾ। ਉਹ ਜਾ ਕੇ ਜਿਵੇਂ ਗੁਰੂ ਕਹਿੰਦਾ ਉਵੇਂ ਜਾ ਕੇ ਰੱਬ ਨੂੰ ਜਾ ਕੇ ਕਹਿ ਦਿੰਦਾ ਗਾ ਕਿ ਰੱਬਾ ਮੇਰੀ ਆਹ ਵਾਲੀ ਇੱਛਾ ਪੂਰੀ ਕਰ ਦੇ। ਰੱਬ ਉਹਦੀਆਂ ਤਿੰਨੇ ਇੱਛਾ ਪੂਰਾ ਕਰ ਦਿੰਦਾ ਗਾ। ਉਹਦੀ ਮਾਂ ਨੂੰ ਅੱਖਾਂ ਵੀ ਆ ਜਾਂਦੀਆਂ, ਉਹਦੇ ਘਰੇ ਔਲਾਦ ਵੀ ਆ ਜਾਂਦੀ ਹੈ ਅਤੇ ਉਹ ਉਹਦੀ ਗਰੀਬੀ ਵੀ ਦੂਰ ਹੋ ਜਾਂਦੀ ਹੈ। ਉਹਨੇ ਪਤਾ ਜਾ ਕੇ ਕੀ ਮੰਗਿਆ? ਗੁਰੂ ਨੇ ਕਿਹਾ ਸੀਗਾ ਕਿ ਤੂੰ ਇਹ ਮੰਗੀ ਕਿ ਮੇਰੀ ਮਾਂ ਦੀ ਇੱਛਾ ਹੈ ਕਿ ਉਹ ਆਪਣੀਆਂ ਅੱਖਾਂ ਨਾਲ ਆਪਣੇ ਪੋਤੇ ਨੂੰ ਸੋਨੇ ਦੇ ਪੰਘੂੜੇ 'ਚ ਖਿਡਾਉਣਾ ਚਾਹੁੰਦੀ ਹੈ। ਦੇਖੋ, ਤਿੰਨੇ ਇੱਛਾ ਪੂਰੀਆਂ ਹੋ ਗਈਆਂ। ਦੋਸਤੋ, ਮਤਲਬ ਕਹਿਣ ਦਾ ਮਤਲਬ ਕੀ ਹੈ ਕਿ ਤੁਸੀਂ ਕੋਈ ਵੀ ਕੰਮ ਕਰਨਾ ਹੈ, ਉਹ ਤੁਹਾਡਾ ਗੁਰੂ ਬਿਨਾਂ ਨਹੀਂ ਹੋ ਸਕਦਾ। ਗੁਰੂ ਕਿਸੇ ਵੀ ਰੂਪ 'ਚ ਹੋ ਸਕਦਾ ਗਾ। ਤਾਂ ਗੁਰੂ ਬਿਨਾਂ ਗਤੀ ਨਹੀਂ, ਤਾਂ ਤੁਹਾਨੂੰ ਗੁਰੂ ਧਾਰਨਾ ਬਹੁਤ ਜ਼ਰੂਰੀ ਹੈ। ਜੋ ਲੋਕ ਕਹਿੰਦੇ ਬੰਦਿਆਂ ਨੂੰ ਗੁਰੂ ਬਣਾ ਰੱਖਿਆ, ਤਾਂ ਉਹਦੇ ਲਈ ਦੱਸ ਰਿਹਾ ਕਿ ਗੁਰੂ ਬਿਨਾਂ ਕੋਈ ਗਤੀ ਨਹੀਂ। ਗੁਰੂ ਤੁਹਾਨੂੰ ਧਾਰਨਾ ਬਹੁਤ ਜ਼ਰੂਰੀ ਹੈ, ਉਹ ਹੀ ਤੁਹਾਨੂੰ ਸਹੀ ਰਾਸਤਾ ਦਿਖਾ ਸਕਦਾ। ਗੁਰੂ ਤੁਹਾਡਾ ਰੱਬ ਨਹੀਂ ਹੁੰਦਾ, ਉਹ ਤੁਹਾਨੂੰ ਸਹੀ ਰਾਸਤੇ ਦਿਖਾਉਂਦਾ ਇਕੱਲਾ। ਸੋ ਦੋਸਤੋ, ਹਮੇਸ਼ਾ ਕੋਈ ਨਾ ਕੋਈ ਗੁਰੂ ਤੁਹਾਡਾ ਜ਼ਰੂਰ ਹੋਣਾ ਚਾਹੀਦਾ ਗਾ। ਸਟੋਰੀ ਅੱਛੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।